ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, rajveer jawanda ਦੇ ਲਈ ਅਸੀਂ ਸਾਰੇ ਪੰਜਾਬੀ ਲੋਕਾਂ ਨੇ ਤੇ ਉਸਦੇ ਪਰਿਵਾਰ ਨੇ ਰਲ ਮਿਲ ਕੇ ਲੱਖਾਂ ਦੁਆਵਾਂ ਕੀਤੀਆਂ, ਲੱਖਾਂ ਅਰਦਾਸਾਂ ਕੀਤੀਆਂ, ਪਰ ਰੱਬ ਨੂੰ ਨਾ ਤਾਂ ਸਾਡੀਆਂ ਦੁਆਵਾਂ ਮਨਜ਼ੂਰ ਹੋਈਆਂ ਤੇ ਨਾ ਹੀ ਅਰਦਾਸਾਂ, ਜਿਸ ਕਰਕੇ rajvir jawanda ਆਪਣੇ ਪਰਿਵਾਰ ਨੂੰ ਤੇ ਆਪਣੇ ਚਾਹਣ ਵਾਲੇ ਪੰਜਾਬੀ ਲੋਕਾਂ ਨੂੰ ਹਮੇਸ਼ਾ ਲਈ ਛੱਡ ਕੇ ਇਸ ਦੁਨੀਆ ਦੇ ਵਿੱਚੋਂ ਸਭ ਨੂੰ ਅਲਵਿਦਾ ਕਹਿ ਕੇ ਚਲੇ ਜਾਂਦੇ ਹਨ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਬੇਟੀ ਅਮਾਨਤ ਦਾ ਰੋ ਰੋ ਕੇ ਇੰਨਾ ਜ਼ਿਆਦਾ ਬੁਰਾ ਹਾਲ ਹੁੰਦਾ ਹੈ ਕਿ ਉਸ ਨੂੰ ਦੇਖ ਕੇ ਲੋਕਾਂ ਦੇ ਅੱਥਰੂ ਅੱਜ ਵੀ ਨਹੀਂ ਰੁਕਦੇ। ਤੇ ਜਵੰਦਾ ਦੀ ਬੇਟੀ ਅਮਾਨਤ ਨੇ ਜਦੋਂ ਭੋਗ ਵਾਲੇ ਦਿਨ ਇਹ ਗੱਲ ਕਹੀ ਕਿ ਪਾਪਾ ਕਹਿੰਦੇ ਹੁੰਦੇ ਸੀ ਕਿ ਬੇਟਾ ਤੂੰ ਮੇਰੇ ਤੋਂ ਕਦੇ ਦੂਰ ਨਾ ਹੋਈ, ਪਰ ਅੱਜ ਮੇਰੇ ਪਾਪਾ ਹੀ ਮੈਨੂੰ ਛੱਡ ਕੇ ਚਲੇ ਗਏ। ਤਾਂ ਉੱਥੇ ਜਿੰਨੇ ਵੀ ਪੰਜਾਬੀ ਲੋਕ, ਜਿੰਨੀਆਂ ਵੀ ਮਾਵਾਂ, ਜਿੰਨੇ ਵੀ ਪੰਜਾਬੀ ਸਿੰਗਰ ਖੜ੍ਹੇ ਸੀ, ਸਾਰਿਆਂ ਦੇ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਹਨ ਤੇ ਸਾਰੇ ਇੰਨਾ ਜ਼ਿਆਦਾ ਰੋਣ ਲੱਗਦੇ ਹਨ ਕਿ ਉਹਨਾਂ ਦੇ ਅੱਥਰੂ ਨਹੀਂ ਰੁਕਦੇ ਕਿ ਆਖਰਕਾਰ ਇਸ ਬੱਚੀ ਨੇ ਕੀ ਗੱਲ ਕਹਿ ਦਿੱਤੀ। ਪਰ ਦੋਸਤੋ, ਬੀਤੀ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ ਅਮਾਨਤ ਜਵੰਦਾ ਦੀ ਬੇਟੀ ਨੇ ਇਹ ਬਿਆਨ ਦਿੱਤਾ, ਕਿਉਂਕਿ ਦੋਸਤੋ ਕੱਲ੍ਹ ਉਸ ਦਾ ਬਰਥਡੇ ਸੀ, ਜਿਸ ਕਰਕੇ ਉਸ ਨੂੰ ਪਾਪਾ ਦੀ ਯਾਦ ਆਈ ਤੇ ਉਹ ਇੰਟਰਵਿਊ ਦੇ ਵਿੱਚ ਕਹਿੰਦੀ ਹੈ ਕਿ ਅੱਜ ਜੇਕਰ ਮੇਰੇ ਪਾਪਾ ਹੁੰਦੇ ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਲਿਆ ਕੇ ਦਿੰਦੇ, ਖਿਡੌਣੇ ਲਿਆ ਕੇ ਦਿੰਦੇ, ਚੋਕਲੇਟਾਂ ਲਿਆ ਕੇ ਦਿੰਦੇ, ਹੋਰ ਬਹੁਤ ਕੁਝ ਲਿਆ ਕੇ ਦਿੰਦੇ ਤੇ ਉਹ ਬੱਚਿਆਂ ਦੇ ਵਿੱਚ ਵੀ ਵੰਡਦੇ ਹੁੰਦੇ ਸੀ। ਪਰ ਇਹ ਗੱਲਾਂ ਕਹਿ ਕੇ ਉਸਦਾ ਰੋਣਾ ਆ ਜਾਂਦਾ ਹੈ। ਪਰ ਦੋਸਤੋ, ਜਿਵੇਂ ਹੀ ਰਾਤ ਹੁੰਦੀ ਹੈ ਤਾਂ rajvir jawanda ਜਿਵੇਂ ਆਪਣੀ ਬੇਟੀ ਅਮਾਨਤ ਦੀਆਂ ਗੱਲਾਂ ਸੁਣਦੇ ਸੀ, ਉਵੇਂ ਹੀ ਉਹਨਾਂ ਦੀ ਬੇਟੀ ਅਮਾਨਤ ਨੂੰ ਰਾਤ ਨੂੰ ਸੁਪਨਾ ਆਉਂਦਾ ਹੈ ਕਿ rajvir jawanda ਆਪਣੀ ਬੇਟੀ ਨੂੰ ਖਿਡੌਣੇ ਲਿਆ ਕੇ ਦਿੰਦੇ ਹਨ, ਚੋਕਲੇਟਾਂ ਲਿਆ ਕੇ ਦਿੰਦੇ ਹਨ ਤੇ ਬੱਚਿਆਂ ਦੇ ਵਿੱਚ ਵੀ ਵੰਡਦੇ ਹਨ ਤੇ ਆਪਣੀ ਬੇਟੀ ਅਮਾਨਤ ਨੂੰ ਹੈਪੀ ਬਰਥਡੇ ਜੱਫੀ ਪਾ ਕੇ ਵਿਸ਼ ਕਰਦੇ ਹਨ। ਜਿਸ ਜਿਸ ਤੋਂ ਬਾਅਦ ਉਸ ਦੀ ਬੇਟੀ ਦੀ ਇੱਕਦਮ ਅੱਖ ਖੁੱਲ੍ਹਦੀ ਹੈ ਤੇ ਉਹ ਇੱਧਰ ਉੱਧਰ ਦੇਖ ਕੇ ਫਿਰ ਤੋਂ ਰੋਣ ਲੱਗਦੀ ਹੈ। ਇਸ ਲਈ ਦੋਸਤੋ, ਅਸੀਂ rajvir jawanda ਦੀ ਬੇਟੀ ਨੂੰ ਆਓ ਸਾਰੇ ਰਲ ਮਿਲ ਕੇ happy birthday wish ਕਰੀਏ ਕਿ rajvir jawanda ਦੀ ਬੇਟੀ ਨੂੰ ਕੋਈ ਵੀ ਦੁੱਖ ਕਮੀ ਮਹਿਸੂਸ ਨਾ ਹੋਵੇ। ਦੁੱਖ ਦਾ ਸਮਾਂ ਹੈ, ਸਾਡਾ ਫਰਜ਼ ਬਣਦਾ ਹੈ ਬੱਚਿਆਂ ਦੇ ਨਾਲ ਖੜ੍ਹਨਾ, ਪਰਿਵਾਰ ਦੇ ਨਾਲ ਖੜ੍ਹਨਾ।
ਪਰ rajvir jawanda ਅੱਜ ਵੀ ਆਪਣੀ ਬੇਟੀ ਦੇ ਨਾਲ ਖੜ੍ਹੇ ਹਨ। ਉਹ ਸੁਪਨੇ ਦੇ ਵਿੱਚ ਆ ਕੇ ਇਹ ਸੱਚ ਸਾਬਤ ਕਰ ਗਏ ਹਨ। ਆਪਣੀ ਮੌਤ ਦਾ ਲੁਕਿਆ ਹੋਇਆ ਰਾਜ ਵੀ ਉਹ ਅੱਜ ਵੀ ਸਾਹਮਣੇ ਰੱਖਦੇ ਹਨ। rajvir jawanda ਅੱਜ ਵੀ ਆਪਣੇ ਪਰਿਵਾਰ ਦੇ ਨਾਲ ਖੜ੍ਹੇ ਹਨ। ਇਸ ਲਈ ਅਸੀਂ ਵੀ ਉਹਨਾਂ ਦੇ ਪਰਿਵਾਰ ਦੇ ਨਾਲ ਖੜ੍ਹ ਕੇ ਉਹਨਾਂ ਦਾ ਸਹਾਰਾ ਬਣੀਏ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।